ਅਸੀਂ ਜਾਏ ਧਰਤ ਪੰਜਾਬ ਦੇ, ਸਾਡੇ ਪੈਰਾਂ ਹੇਠ ਭੁਚਾਲ। ਅਸੀਂ ਤੁਰੀਏ ਦੋ ਪੈਰ ਘੱਟ ਨੀ, ਤੁਰੀਏ ਦੋ ਪੈਰ ਘੱਟ ਨੀ, ਸਾਡੀ ਰਾਵੀ ਵਰਗੀ ਚਾਲ। ਅਸੀਂ ਤਾਰੇ ਤੋੜੀਏ ਅੰਬਰੋਂ, ਤਾਰੇ ਤੋੜੀਏ ਅੰਬਰੋਂ, ਤੂੰ ਆਪਣਾ ਆਪ ਸੰਭਾਲ ਗੋਰੀਏ, ਆਪਣਾ ਆਪ ਸੰਭਾਲ ਗੋਰੀਏ, ਆਪਣਾ ਆਪ ਸੰਭਾਲ। ਹੋ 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 ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਦੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ, ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀਂ ਹੁਣ ਮੇਰਾ। ਮੈਂ ਚੰਨ ਚਕੋਰੀ, ਤੂੰ ਹਰ ਦਮ ਧਿਆਨ ਧਰਾਂ ਨਿਤ ਤੇਰਾ। ਅਸੀਂ ਆਪ ਨਾ ਲਾਈਆਂ ਵੇ, ਅਸੀਂ ਆਪ ਨਾ ਲਾਈਆਂ ਵੇ ਸੋਹਣਿਆ, ਲੱਗੀਆਂ ਜ਼ੋਰੋ ਜ਼ੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ।
ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ। ਜੱਟ ਕੁੜੀਆਂ ਤੋਂ ਡਰਦਾ ਮਾਰਾ, ਜੱਟ ਕੁੜੀਆਂ ਤੋਂ ਡਰਦਾ ਮਾਰਾ, ਹੋ ਮੋਢੇ ਉੱਤੇ ਡਾਂਗ ਰੱਖਦਾ, ਹੋ ਮੋਢੇ ਉੱਤੇ ਡਾਂਗ ਰੱਖਦਾ, ਹੋ ਮੋਢੇ ਉੱਤੇ ਡਾਂਗ ਰੱਖਦਾ। ਇੱਥੇ ਡਾਂਗ ਨਾ ਕਿਸੇ ਦੀ ਚੱਲਦੀ, ਇੱਥੇ ਡਾਂਗ ਨਾ ਕਿਸੇ ਦੀ ਚੱਲਦੀ, ਹੋ ਜਿੱਥੇ ਚੱਲੇ ਜ਼ੋਰ ਅੱਖ ਦਾ, ਹੋ ਜਿੱਥੇ ਚੱਲੇ ਜ਼ੋਰ ਅੱਖ ਦਾ। ਨੀ ਮੈਂ ਪਾਣੀ ਭਰੇ ਨੀਆਂ ਪਤਣੋਂ, ਭੈੜੇ ਦੰਦ ਨਾ ਰਹਿੰਦੇ, ਭੈੜੇ ਦੰਦ ਨਾ ਰਹਿੰਦੇ ਹੱਸਣੋਂ, ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੈਂਡਾ ਢੋਲ ਜਵਾਨੀਆਂ ਮਾਣੇ। ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੈਂਡਾ ਢੋਲ ਜਵਾਨੀਆਂ ਮਾਣੇ।
ਦੀ ਨਹੀਂ ਜਾਣੀ ਅਰਕਾ ਅਤੇ ਮਦਾਨੀ
ਐਦਾਂ ਮਨਾਉਂਦੇ ਕੈਨੇਡਾ ਡੇ ਪੰਜਾਬੀ ਆਪਣੇ ਇੱਥੇ।
ਦੱਸ ਕਿਤੋਂ ਜਾਣੀ, ਚਰਖਾ ਅਤੇ ਮਧਾਣੀ ਬੱਚਾ ਦੱਸ ਕਿੱਥੋਂ ਜਾਣੇ, ਚੁੱਲ੍ਹਾ ਅਤੇ ਚੌਂਕਾ ਬੱਚਾ ਦੱਸ ਕਿੱਥੋਂ ਜਾਣੇ। ਅਰਜਨ ਜੀ ਬਾਜੀ ਦਾ।
Thank you Pandori ਸਾਹਿਬ। ਸਾਡੇ ਕੋਲ ਲੋਕਲ ਸਾਡੇ ਕਮਿਊਨਿਟੀ 'ਚ ਰਹਿਣ ਵਾਲੇ ਤਿੰਨ
ਆ ਇੱਥੇ ਅੱਜ ਕੈਨੇਡਾ ਡੇ ਆ, ਇਹ ਆਪਣੀ ਪੰਜਾਬੀ ਕਮਿਊਨਿਟੀ ਮਨਾ ਰਹੀ ਆ।
ਅਰਸ਼ਪ੍ਰੀਤ ਜੀ ਤੇ ਇੱਕ ਗੀਤ ਗਾਉਣਗੇ।
ਤੇ ਐਦਾਂ ਖਾਣ ਪੀਣ ਦਾ ਪ੍ਰਬੰਧ ਵੀ ਪੂਰਾ ਹੁੰਦਾ ਤੇ ਗਾਉਣ ਪਾਣੀ ਦਾ ਪ੍ਰਬੰਧ ਵੀ ਪੂਰਾ ਹੁੰਦਾ।
ਉਸ ਤੋਂ ਬਾਅਦ ਮਾਸਟਰ ਦਰਸ਼ਨ ਸਿੰਘ ਜੀ ਸਾਡਾ ਰਹਿਣ ਸਰੀ ਰਹਿੰਦੇ ਨੇ, ਇੱਕ ਗੀਤ ਉਹ ਗਾਉਣਗੇ।
ਤੇ ਲਾਵਾ ਕੈਨੇਡਾ ਨੂੰ,
ਅਸ਼ੂ ਸ਼ਰਮਾ ਜੀ ਸਾਡੇ ਕੋਲ ਤਿੰਨ ਲੋਕਲ ਇਸ ਵੇਲੇ ਹੈਗੇ ਨੇ, ਉਹਨਾਂ ਨੂੰ ਸਤਿਕਾਰ ਦੇਣਾ, ਉਹ ਕਮਿਊਨਿਟੀ 'ਚ ਰਹਿੰਦੇ ਨੇ, ਪੈਸੇ ਦਿੰਦੇ ਨੇ, ਬਾਹਰ ਜਾ ਕੇ ਸਫਾਈਆਂ ਕਰਦੇ ਨੇ, ਬਹੁਤ ਉਹਨਾਂ ਦੀ ਵੱਡੀ ਦੇਣ ਹੈਗੀ ਆ।
ਕੈਨੇਡਾ ਨੇ ਬਹੁਤ ਕੁਝ ਕੀਤਾ ਸਾਡੇ ਲਈ।
ਹਾਂਜੀ, ਅਰਸ਼ਦੀਪ ਜੀ।
ਪੂਰਾ ਵਧੀਆ ਪ੍ਰੋਗਰਾਮ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਜੀ ਸੁਖਪ੍ਰੀਤ ਸਿੰਘ ਤੇ ਅੱਜ ਪਹਿਲਾਂ ਤਾਂ ਸਭ ਤੋਂ ਪਹਿਲਾਂ ਕੈਨੇਡਾ ਡੇ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਕੈਨੇਡਾ ਡੇ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਵਧਾਈਆਂ ਜੀ ਸਭ ਨੂੰ, ਬਹੁਤ ਬਹੁਤ ਮੁਬਾਰਕਾਂ ਕੈਨੇਡਾ ਡੇ ਦੀਆਂ। ਤੇ ਮੈਂ ਇੱਕ ਗੀਤ ਪੇਸ਼ ਕਰਨ ਚੱਲਿਆ ਤੇ ਕੁਲਦੀਪ ਮਾਣਕ ਸਾਹਿਬ ਦਾ ਗੀਤ ਹੈ। ਸੋ
ਖਾਣ ਪੀਣ ਦਾ ਵੀ ਪੂਰਾ ਵਧੀਆ ਪ੍ਰਬੰਧ।
ਆਓ ਤੇਰੇ ਟਿੱਲੇ ਤੋਂ ਆ ਸੂਰਤ ਦੀ
ਆ ਹੀਰ ਦੀ।
ਤੇਰੇ ਟਿੱਲੇ ਤੋਂ ਆ ਸੂਰਤ ਦੀ
ਬਾਬਾ ਜੀ, ਥੋੜਾ ਜਿਹਾ ਇੱਕ ਹੱਥ ਤੇ ਹੀ ਰੱਖ ਦਿਓ ਜੀ, ਇੱਕ ਪੀਸ ਰੱਖ ਦਿਓ। ਹਾਂਜੀ, ਆਹੀ ਰੱਖ ਦਿਓ ਜੀ ਇੱਕ।
ਆਓ ਤੇਰੇ ਟਿੱਲੇ ਤੋਂ ਆ ਸੂਰਤ ਦੀ ਦਿਆ ਹੀਰ ਦੀ, ਤੇਰੇ ਟਿੱਲੇ ਤੋਂ ਆ ਸੂਰਤ ਦੀ ਦਿਆ ਹੀਰ ਦੀ, ਵੇਖ ਗੋਰਖਾ ਉੜਦੀ ਐ ਫੁਲਕਾਰੀ। ਫੁੱਲ ਪਤੀਸੀ ਆਇਓ ਦੀਆਂ ਗੱਲਾਂ ਗੱਲ ਗੱਲ ਨਾਲ ਦੀਆਂ, ਮੈਂ ਸਦਕੇ ਫੁੱਲ ਪਤੀਸੀ ਆਇਓ ਦੀਆਂ ਗੱਲਾਂ ਗੱਲ ਗੱਲ ਨਾਲ ਦੀਆਂ, ਕੌਵਾ ਕੋਟੀ ਦੇ ਵਿੱਚ ਨਾ ਪਤਲੀ ਨਾ ਭਾਰੀ। ਦੋਨੋਂ ਨੈਣ ਜੱਟੀ ਦੇ ਭਰੇ ਨੇ ਗੋਲ ਸ਼ਰਾਬ ਦੇ, ਦੋਨੋਂ ਨੈਣ ਜੱਟੀ ਦੇ ਭਰੇ ਨੇ ਗੋਲ ਸ਼ਰਾਬ ਦੇ, ਕੌਣ ਸੁਰਾਹੀ ਮੰਗੀ ਫਿਰਗਾ ਤੋਰੀ ਉਦਾਰੀ। ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟਿੱਲੇ ਤੋਂ ਮੈਂ ਤੇਰੇ, ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟਿੱਲੇ ਪਰ ਮੁੰਦਰਾਂ ਕੰਨੀ ਤੁਰੀ ਫੇਰ ਇੱਕ ਵਾਰੀ। ਨੈਣ ਸੰਦਲੀ ਜੱਟੀ ਦੇ ਵਿੱਚ ਗਏ ਨੀ, ਘਰ ਪੰਡਤਾਂ ਦੇ ਮੁਰਗੇ ਵਿੱਚ ਗਏ ਨੀ, ਸਾਰੀਆਂ ਦੇ ਦਾਰੂ ਪੀਣ ਵਿੱਚ ਗਏ ਨੀ।
ਗਣੀ ਕਰ ਬਾਣੀਆਂ ਦੇ ਮੁਲਗੇ ਰਿੱਝ।
Thank you ਜੀ ਵੈਰੀ ਮਚ। ਇਸ ਤੋਂ ਬਾਅਦ ਇੱਕ ਆਪਾਂ ਹੋਰ ਗੀਤ ਪੇਸ਼ ਕਰਦੇ ਹਾਂ ਜੀ।
Thank you ਜੀ ਅਰਸ਼ਦੀਪ ਦਾ। ਮੁਸ਼ਕਿਲ ਇਹ ਆ ਵੀ ਟਾਈਮ ਬੜਾ ਲਿਮਟਿਡ ਹੈਗਾ, ਆਪਾਂ ਸਾਰਿਆਂ ਨੂੰ ਭੁਗਤਾਉਣਾ ਹੈਗਾ। ਬੇਨਤੀ ਆ ਸਾਰਿਆਂ ਨੂੰ। ਹੁਣ ਮੈਂ ਮਾਸਟਰ ਦਰਸ਼ਨ ਸਿੰਘ ਜੀ ਅਟਵਾਲ, ਸਾਡੇ ਵਿਲੀਅਮਸ ਲੇਕ ਨਿਵਾਸੀ, ਉਹ ਜਿੱਥੇ ਵੀ ਬੈਠੇ ਹੋਣ ਆਉਣ ਤੇ ਉਹ ਇੱਕ ਆਪਣੇ ਵੱਲੋਂ ਪੇਸ਼ਕਸ਼ ਕਰਨਗੇ। ਉਸ ਤੋਂ ਬਾਅਦ ਸਾਡੇ ਕੋਲ ਬਾਸੂ ਸ਼ਰਮਾ ਜੀ ਆਏ ਹੋਏ ਨੇ। ਬਾਸੂ ਸ਼ਰਮਾ ਜੀ ਉਹਨਾਂ ਨੇ ਵੀ ਇੱਕ ਗੀਤ ਗਾਉਣਾ ਹੈਗਾ।
ਅੱਜ ਦਾ ਇਹ ਕੈਨੇਡਾ ਦਿਨ ਮਨਾਉਣ ਲਈ
This is for what? Okay, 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 okay.
ਆਪ ਇੱਥੇ ਪਹੁੰਚੇ ਹੋ। ਆਪ ਸਭ ਨੂੰ ਇਸ ਕੈਨੇਡਾ ਦਿਨ ਦੀ ਬਹੁਤ ਬਹੁਤ ਮੁਬਾਰਕ। ਸਾਨੂੰ ਇਸ ਮੁਲਕ ਨੇ ਬਹੁਤ ਕੁਝ ਆਪਣੀ ਬੁੱਕਲ ਵਿੱਚ ਲੈ ਕੇ ਨਿੱਘ ਦਿੱਤਾ ਹੈ।
ਬਹੁਤ ਕੁਝ ਦਿੱਤਾ।
ਅਸੀਂ ਇਸ ਦੇਸ਼ ਦਾ ਜੋ ਸਾਨੂੰ ਉਹਨਾਂ ਨੇ ਰਹਿਣ ਦਾ, ਇੱਥੋਂ ਦੀਆਂ ਸਹੂਲਤਾਂ ਦਾ ਮਾਣ ਬਖਸ਼ਿਆ ਹੈ, ਉਸਦਾ ਕਦੀ ਵੀ ਅਸੀਂ ਮੁੱਲ ਨਹੀਂ ਮੋੜ ਸਕਦੇ। ਪਰ ਉਹਦੇ ਇਸ ਦਿਨ ਦੇ ਉੱਪਰ ਆਪਣੇ ਸਾਰੇ ਕੈਨੇਡੀਅਨ ਸਿਟੀਜ਼ਨ ਨੂੰ, ਕੈਨੇਡਾ ਵਿੱਚ ਰਹਿਣ ਦੇ ਸਾਰੇ ਜਿਹੜੇ ਭੈਣ ਭਰਾ ਹਨ, ਉਹਨਾਂ ਨੂੰ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਇੱਕ ਹੋਰ ਗੱਲ ਆਪਣੇ ਵੱਲੋਂ ਕਹਿਣੀ ਚਾਹੁੰਦਾ ਹਾਂ, ਕਿਉਂ ਕਿ ਮੈਂ ਇਸ ਮੁਲਕ ਵਿੱਚ ਚੁਰੰਜਾ ਸਾਲ ਤੋਂ ਉੱਪਰ ਹੋ ਗਿਆ ਰਹਿੰਦੇ ਨੂੰ ਤੇ ਪਚਵੰਜਾ ਸਾਲ ਹੈ। ਜੋ ਕੁਛ ਮੈਂ ਇੱਥੇ ਹੰਢਾਇਆ ਹੈ, ਉਹ ਮੈਂ ਆਪ ਦੇ ਨਾਲ ਕੁਛ ਨਾ ਕੁਛ ਸਾਂਝਾ ਕਰਨਾ ਚਾਹਾਂਗਾ। ਕੈਨੇਡਾ ਦੇ ਵਿੱਚ ਜਦ ਤੋਂ ਅੱਜ ਜਿਹੜੀ ਲਿਬਰਲ ਪਾਰਟੀ, ਜੋ ਅੱਜ ਟਰੂਡੋ ਸਾਹਿਬ ਹਨ, ਉਹਨਾਂ ਦੇ ਪਿਤਾ ਜੀ ਨੇ ਜੋ ਕੁਛ ਇੱਥੇ ਪੂਰਨੇ ਪਾਏ ਕੈਨੇਡਾ ਦੇ ਵਿੱਚ, ਸਾਡੇ ਲੋਕਾਂ ਨੂੰ ਜੋ ਸਹੂਲਤਾਂ ਦਿੱਤੀਆਂ, ਉਹ ਹੋਰ ਕਿਸੇ ਨੇ ਨਹੀਂ ਦਿੱਤੀਆਂ। ਅੱਜ ਵੀ ਜੇ ਅਸੀਂ ਇੱਥੇ ਇਸ ਮੁਲਕ ਵਿੱਚ ਹਾਂ ਤੇ ਇਸ ਲਿਬਰਲ ਪਾਰਟੀ ਦੀ ਮਾਰਫਤ ਹਾਂ, ਅਦਰਵਾਈਜ਼ ਮੁੜ ਕਈ ਵਾਰੀ ਵਿੱਚ ਕੰਜ਼ਰਵੇਟਿਵ ਪਾਰਟੀ ਆਉਂਦੀ ਰਹੀ, ਸਾਰੀਆਂ ਸਹੂਲਤਾਂ ਸਾਡੀਆਂ ਖੁੱਸ ਜਾਂਦੀਆਂ ਰਹੀਆਂ। ਹੁਣ ਵੀ ਟਰੂਡੋ ਸਾਹਿਬ ਤੋਂ ਕੁਛ ਨਾ ਕੁਛ, ਮੈਂ ਇਹ ਨਹੀਂ ਕਹਿੰਦਾ ਗਲਤੀਆਂ ਵੀ ਹੋਈਆਂ ਹਨ, ਪਰ ਜੇ ਉਹਨਾਂ ਦੀਆਂ ਗਲਤੀਆਂ ਤੇ ਉਹਨਾਂ ਦੀਆਂ ਪ੍ਰਾਪਤੀਆਂ ਦਾ ਤੁਸੀਂ ਤੋਲ ਕਰੋ ਤਾਂ ਪ੍ਰਾਪਤੀਆਂ ਵਾਧੂ ਹਨ, ਗਲਤੀਆਂ ਜਿਸ ਨੇ ਮੋਹਰੇ ਹੋਣਾ ਉਹਨਾਂ ਤੋਂ ਹੋਣੀਆਂ ਹੀ ਹੈ। ਲੋਕੀ ਭਾਵੇਂ ਅੱਜ ਜਿਹੜੇ ਬਹੁਤੇ ਹਨ ਉਹ ਲਿਬਰਲ ਪਾਰਟੀ ਨੂੰ ਚੇਂਜ ਕਰਕੇ ਕੰਜ਼ਰਵੇਟਿਵ ਲਿਆਉਣਾ ਚਾਹੁੰਦੇ ਹਨ, ਉਹਨਾਂ ਨੂੰ ਮੁਬਾਰਕ। ਪਰ ਮੇਰੀ ਇੱਕ ਗੱਲ ਤੁਸੀਂ ਜ਼ਰੂਰ ਯਾਦ ਰੱਖਿਓ ਕਿ ਜਿਹੜਾ ਕੰਜ਼ਰਵੇਟਿਵ ਆ ਗਈ, ਦੋ ਸਾਲ ਬਾਅਦ ਤੁਸੀਂ ਆਪ ਕਹੋਗੇ ਕਿ ਸਾਤੋਂ ਇੱਕ ਬਹੁਤ ਵੱਡੀ ਗਲਤੀ ਹੋ ਗਈ ਆ ਜਿਹੜੇ ਅਸੀਂ ਉਹਨਾਂ ਦੀਆਂ ਗੱਲਾਂ 'ਚ ਆ ਗਏ। ਇਹ ਮੇਰੀ ਮੇਰੇ ਮਨ ਦੀ ਗੱਲ ਸੀ ਜੋ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ। ਹੁਣ ਮੈਂ ਇੱਕ ਪੰਜਾਬੀ ਦੇ ਬੜੇ ਮਸ਼ਹੂਰ ਸ਼ਾਇਰ ਪੁਰਾਣੇ ਨੰਦ ਲਾਲ ਨੂਰਪੁਰੀ ਦੇ ਇੱਕ ਗੀਤ ਦੇ ਨਾਲ ਆਪ ਦੇ ਨਾਲ ਵਿੱਚ ਆਪਣੀ ਜਿਹੜੀ ਹਾਜ਼ਰੀ ਲਵਾਵਾਂਗਾ। ਇਹ ਉਸ ਸਮੇਂ ਦਾ ਗੀਤ, ਉਸ ਸਮੇਂ ਦੇ ਮਸ਼ਹੂਰ ਜੋ ਗੀਤ ਗਾਇਕ ਸਨ ਆਸਾ ਸਿੰਘ ਮਸਤਾਨਾ, ਅੱਜ ਤੋਂ ਤਕਰੀਬਨ ਸੱਤਰ ਸਾਲ ਪਹਿਲਾਂ ਇਹ ਗਾਇਆ। ਅੱਜ ਵੀ ਇਹ ਗੀਤ ਜਦੋਂ ਵੀ ਕਿਤੇ ਵੱਜਦਾ ਹੈ, ਉਹ ਸੁਣਦੇ ਹਾਂ ਤਾਂ ਸਾਡੀ ਰੂਹ ਜਿਹੜੀ ਹੈ ਉਹ ਧੁਰ ਤੱਕ ਨਸ਼ਾ ਜਾਂਦੀ ਹੈ। ਉਸ ਗੀਤ ਦੇ ਬੋਲ ਬਹੁਤ ਸੁੰਦਰ ਹਨ। ਜੇ ਤੁਸੀਂ ਗੀਤਾਂ ਦੇ ਬੋਲਾਂ ਦੇ ਨਾਲ ਨਾਲ ਰਹੋਗੇ ਤਾਂ ਮੈਂ ਸਮਝਦਾ ਹਾਂ ਆਪ ਵੀ ਨੂੰ ਜ਼ਰੂਰ ਕੁਝ ਨਾ ਕੁਛ ਆਨੰਦ ਪ੍ਰਾਪਤ ਹੋਏਗਾ। ਮੇਰੀ ਆਵਾਜ਼ ਤਾਂ ਉਹ ਨਹੀਂ ਜੋ ਆਸਾ ਸਿੰਘ ਨੇ ਕਰਦੀ ਹੈ, ਪਰ ਉਹ ਬੋਲਾਂ ਦੇ ਨਾਲ ਨਾਲ ਰਹਿਣ ਦੀ ਕੋਸ਼ਿਸ਼ ਕਰਾਂਗੇ। ਬੱਲੇ ਨੀ ਪੰਜਾਬ ਦੀਏ ਸ਼ੇਰ ਬੱਤੀਏ, ਉਹ ਬੱਲੇ ਨੀ ਪੰਜਾਬ ਦੀਏ ਸ਼ੇਰ ਬੱਤੀਏ, ਬੱਲੇ ਨੀ ਪੰਜਾਬ ਦੀਏ ਸ਼ੇਰ ਬੱਤੀਏ, ਉਹ ਬੱਲੇ ਨੀ ਪੰਜਾਬ ਦੀਏ ਸ਼ੇਰ ਬੱਤੀਏ। ਚਰਖੀ ਦਾ ਸ਼ੌਂਕ ਤੱਕਣੀ ਚ ਪੂਣੀਆਂ, ਰੁੱਸ ਰੁੱਸ ਬਹਿਣ ਪੀਣੀਆਂ ਤੇ ਕੂਣੀਆਂ, ਕੰਮ ਕੰਮ ਚਾਟੀ ਚ ਮਧਾਣੀ ਵੱਜਦੀ। ਓ ਕੰਮ ਕੰਮ ਚਾਟੀ ਚ ਮਧਾਣੀ ਵੱਜਦੀ, ਕੰਮ ਕੰਮ ਪੌੜੀਆਂ ਤੇ ਚੜੇ ਭੱਜਦੀ, ਸ਼ੀਸ਼ੇ ਵਾਂਗ ਸ਼ੀਸ਼ੇ ਵਾਂਗ ਸਾਫ਼ ਮੁਖੀ
Waheguru. Happy Canada Day.
ਲੋਕੀ ਅੰਨਿਆਂ ਦੇ ਵਾਂਗੂ ਇੱਥੇ ਲੱਗਦੇ, ਜਿਨ੍ਹਾਂ ਕੀਤੀਆਂ ਨਾ ਰਾਤਾਂ ਵੀ ਟਰਾਈਆਂ। ਵਤਨ ਪੰਜਾਬ ਦੀ ਉਹ ਬੱਚਿਓ, ਤੁਸੀਂ ਰੱਜ ਰੱਜ ਕਰੋ ਜੀ ਫੜਾਈਆਂ। ਵਤਨ ਪੰਜਾਬ ਦੀ ਉਹ ਬੱਚਿਓ, ਤੁਸੀਂ ਰੱਜ ਰੱਜ ਕਰੋ ਜੀ ਪੜ੍ਹ ਲਿਖ ਬਣ ਗਾਉਣ ਨੂੰ। ਅੱਜ ਤੁਸੀਂ ਇੱਕ ਗਲਤ ਗੀਤ ਗਾ ਗਾ ਲਓ, ਭਾਵੇਂ ਜਦੋਂ ਮਰਜ਼ੀ ਹਿੱਟ ਹੋ ਜਾਓ, ਪਰ ਨਹੀਂ, ਇਨਸਾਨ ਦਾ ਫਰਜ਼ ਹੈ ਜੋ ਸਾਡੇ ਮਾਪਿਆਂ ਨੇ ਸਿੱਖਿਆ ਦਿੱਤੀ ਹੈ, ਇਸ ਦੁਨੀਆ ਤੇ ਆਏ ਤੇ ਕੁਝ ਦੁਨੀਆ ਨੂੰ ਦੇ ਕੇ ਜਾਓ ਸੇਧ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ।
ਹਾਂਜੀ, thank you very much Pandori ਸਾਹਿਬ। ਦੋ ਅਨਾਉਂਸਮੈਂਟ ਨੇ ਜੀ। ਇੱਕ ਤਾਂ ਕਿਸੇ ਦੇ ਡਰਾਈਵੇ ਦੇ ਮੂਹਰੇ ਕਿਸੇ ਦੀ ਗੱਡੀ ਲੱਗੀ ਹੋਈ ਆ, ਬੇਨਤੀ ਆ ਕਿ ਕਿਸੇ ਦਾ ਡਰਾਈਵੇ ਬਲੌਕ ਨਾ ਕੀਤਾ ਜਾਵੇ। ਸਾਡੇ ਕੋਲ ਸਕੂਲ ਬੋਰਡ ਦੀ ਜਿਹੜੀ ਸਕੂਲ ਦੀ ਪਾਰਕਿੰਗ ਆ, ਉਹ ਅੱਜ ਖੁੱਲ੍ਹੀ ਹੈਗੀ ਆ, ਉੱਥੇ ਵੀ ਆਪਾਂ ਗੱਡੀਆਂ ਲਾ ਸਕਦੇ ਹਾਂ ਸਕੂਲ ਦੇ ਮੂਹਰੇ। ਹੁਣ ਸਾਡੇ ਕੋਲ ਇੱਕ ਪਿੱਛੇ ਸੀਗੀ ਜੀ, ਜਿਹੜੀ ਕੋਈ ਡੋਨੇਸ਼ਨ ਦੇ ਲਈ ਪੈਸੇ ਦੇਣਾ ਚਾਹੁੰਦਾ ਹੋਵੇ ਇਸ ਫੰਕਸ਼ਨ ਦੇ ਲਈ, ਮੇਰੇ ਵੀਰ ਪਿੱਛੇ ਬੈਠੇ ਨੇ, ਉਹ ਜ਼ਰੂਰ ਉਹਨਾਂ ਨੂੰ ਜਾ ਕੇ ਫੜਾ ਕੇ। ਹੁਣ ਸਾਡੇ ਕੋਲ ਮਾਲਵਾ ਫੋਕਸ ਕਲੱਬ ਤੋਂ ਬੇਟੀਆਂ ਸਾਡੀਆਂ ਆਈਆਂ ਹੋਈਆਂ ਨੇ। ਉਸ ਤੋਂ ਪਹਿਲਾਂ ਉਹਨਾਂ ਦੇ ਜਿਹੜੇ
ਖੇੜਾਂ ਦੀ ਤੂੰ ਚੜ ਗਈ ਡੋਲੀ ਲਾ ਕੇ ਲਾਰਾ ਨੀ, ਤੇਰੇ ਕਰਕੇ ਛੱਡਿਆ ਜੱਟ ਨੇ ਤਖਤ ਹਜ਼ਾਰਾ ਨੀ, ਤੇਰੇ ਕਰਕੇ ਛੱਡਿਆ ਜੱਟ ਨੇ ਤਖਤ ਹਜ਼ਾਰਾ ਨੀ। ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਦਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ, ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਯਾਰੋ ਸਾਹਿਬਾਂ ਪੜ੍ਹਦੀ ਪੋਥੀਆਂ, ਜੱਟ ਮਿਰਜ਼ਾ ਪੜ੍ਹੇ ਕੁਰਾਨ, ਕਹਿੰਦੇ ਵਿੱਚ ਮਸੀਤੀ ਲੱਗੀਆਂ ਤੇ ਉਹ ਜਾਣੇ ਕੁੱਲ ਜਹਾਨ ਓ। ਪੁਕਾਰੇ ਰਾਂਝਣ ਰਾਂਝਣ, ਹਾਏ ਨੀ ਤੇਰੇ ਪੈਰ ਦੀ ਝਾਂਜਰ, ਪੁਕਾਰੇ ਰਾਂਝਣ ਰਾਂਝਣ, ਨੀ ਮਿੱਤਰਾਂ ਨੂੰ ਨੱਚ ਲੈਣ ਦੇ, ਸੋਹਣੀਏ ਅਜੇ ਨਾ ਜਾ।
ਲੁੱਟਣਾ ਸੀ ਮੇਲਾ ਅਸੀਂ ਲੁੱਟ ਚੱਲੇ ਆਂ, ਪੱਬਾਂ ਨਾਲ ਧਰਤੀ ਨੂੰ ਪੁੱਟ ਚੱਲੇ ਆਂ। ਮਾਲਵੇ ਦੇ ਜੱਟ ਸੀਸ ਨਾ ਝੁਕਾਉਂਦੇ ਨੇ, ਫੁੱਲਾਂ ਵਿੱਚੋਂ ਤਾਈਓ ਫੁੱਲ ਅਖਵਾਉਂਦੇ ਨੇ। ਮੇਲਿਆਂ ਚੋਂ ਮੇਲੇ ਰੰਗਲੇ ਪੰਜਾਬ ਦੇ, ਫੁੱਲਾਂ ਵਿੱਚੋਂ ਫੁੱਲ ਜਿਵੇਂ ਨੇ ਗੁਲਾਬ ਦੇ, ਫੁੱਲਾਂ ਵਿੱਚੋਂ ਫੁੱਲ ਜਿਵੇਂ ਨੇ ਗੁਲਾਬ ਦੇ, ਮੇਲਿਆਂ ਚੋਂ ਮੇਲੇ ਰੰਗਲੇ ਪੰਜਾਬ ਦੇ। ਏ ਮੇਰਾ ਪੰਜਾਬ ਬੇਲੀਓ, ਏ ਮੇਰਾ।